Microsoft ਕਾਰਪੋਰੇਸ਼ਨ ਦੀਆਂ ਕਲਾਊਡ ਸੇਵਾਵਾਂ ਦੇ ਵਿੱਚ ਇੱਕ ਵੱਡੀ ਰੁਕਾਵਟ ਆਉਣ ਦੇ ਕਾਰਨ ਸ਼ੁੱਕਰਵਾਰ ਨੂੰ ਭਾਰਤ ਸਮੇਤ ਦੁਨੀਆ ਭਰ ਦੇ ਵਿੱਚ ਵਿਆਪਕ ਉਡਾਣਾਂ ਰੱਦ ਹੋਈਆਂ ਤੇ ਦੇਰੀ ਹੋਈ ਹੈ। ਆਊਟੇਜ ਨੇ ਇੰਡੀਗੋ, ਆਕਾਸ਼ਾ ਏਅਰਲਾਈਨਜ਼ ਅਤੇ ਸਪਾਈਸ ਜੈਟ ਸਮੇਤ ਕਈ ਏਅਰਲਾਈਨਜ਼ ਨੂੰ ਜਹਾਜ਼ਾਂ ਨੂੰ ਜ਼ਮੀਨ ਉੱਤੇ ਉਤਰਨ ਲਈ ਮਜਬੂਰ ਕੀਤਾ ਅਤੇ ਫਲਾਈਟ ਸੰਚਾਲਨ ਵਿੱਚ ਵਿਘਨ ਵੀ ਪਿਆ। ਭਾਰਤ ਅਤੇ ਅਮਰੀਕਾ ਸਮੇਤ ਦੁਨੀਆ ਦੇ ਕਈ ਦੇਸ਼ਾਂ 'ਚ ਹਵਾਈ ਸੇਵਾਵਾਂ ਹੁਣ ਠੱਪ ਹੋਈਆਂ ਨੇ ਤੇ Microsoft ਦੇ ਸਰਵਰ ਦੇ ਵਿੱਚ ਖਰਾਬੀ ਕਾਰਨ ਇਹ ਫਲਾਈਟ ਸੇਵਾਵਾਂ ਪ੍ਰਭਾਵਿਤ ਹੋਈਆਂ, ਜਿਸ ਦਾ ਅਸਰ ਪੂਰੀ ਦੁਨੀਆ ਦੇ ਉੱਤੇ ਦੇਖਣ ਨੂੰ ਮਿਲ ਰਿਹਾ ਤੇ ਕਈ ਕੰਪਨੀਆਂ ਦੇ ਜਹਾਜ਼ ਉੱਡਣ ਦੇ ਯੋਗ ਨਹੀਂ। ਭਾਰਤ ਵਿੱਚ ਦਿੱਲੀ, ਮੁੰਬਈ ਅਤੇ ਬੰਗਲੌਰ ਹਵਾਈ ਅੱਡਿਆਂ ਉੱਤੇ ਉਡਾਣਾਂ ਨਿਰਧਾਰਤ ਸਮੇਂ ਤੋਂ ਪਿੱਛੇ ਚੱਲ ਰਹੀਆਂ ਨੇ। ਭਾਰਤ ਸਰਕਾਰ ਨੇ ਇਹਨਾਂ ਤਕਨੀਕੀ ਸਮੱਸਿਆਵਾਂ ਤੋਂ ਬਾਅਦ Microsoft ਦੇ ਨਾਲ ਸੰਪਰਕ ਕੀਤਾ ਤੇ ਕਈ ਦੇਸ਼ਾਂ ਦੀਆਂ ਸਰਕਾਰਾਂ ਨੇ ਐਮਰਜੈਂਸੀ ਮੀਟਿੰਗਾਂ ਬੁਲਾਈਆਂ। ਸਪਾਈਸਜੈਟ, ਇੰਡੀਗੋ ਅਤੇ ਆਕਾਸ਼ਾ ਏਅਰਲਾਈਨਜ਼ ਨੇ ਵੀ ਐਸੇ ਤਰ੍ਹਾਂ ਦੀਆਂ ਤਕਨੀਕੀ ਸਮੱਸਿਆਵਾਂ ਦਾ ਹਵਾਲਾ ਦਿੱਤਾ ਹੈ ਤੇ ਇੰਡੀਗੋ ਅਤੇ ਸਪਾਈਸਜੈਟ ਵਰਗੀਆਂ ਏਅਰਲਾਈਨਾਂ ਦਾ ਕਹਿਣਾ ਹੈ ਕਿ ਸਰਵਰ ਦੀ ਸਮੱਸਿਆ ਕਾਰਨ ਸੇਵਾਵਾਂ ਰੁਕੀਆਂ ਹੋਈਆਂ ਨੇ। ਹਵਾਈ ਅੱਡੇ ਦੇ ਉੱਤੇ ਚੈੱਕ ਇਨ ਅਤੇ ਚੈੱਕ ਆਊਟ ਪ੍ਰਣਾਲੀ ਠੱਪ ਹੋ ਗਈ ਹੈ। ਬੁਕਿੰਗ ਸੇਵਾ ਵੀ ਪ੍ਰਭਾਵਿਤ ਹੋਈ ਹੈ। ਸਿਰਫ ਏਅਰਲਾਈਨਾਂ ਹੀ ਨਹੀਂ, ਬਲਕਿ ਕਈ ਦੇਸ਼ਾਂ ਦੇ ਵਿੱਚ ਬੈਂਕਿੰਗ ਸੇਵਾਵਾਂ, ਟਿਕਟ ਬੁਕਿੰਗ ਅਤੇ ਸਟਾਕ ਐਕਸਚੇਂਜ ਵੀ ਪ੍ਰਭਾਵਿਤ ਹੋਇਆ ਤੇ ਸਾਈਬਰ ਸੁਰੱਖਿਆ ਪਲੇਟਫਾਰਮ ਕਰਾਊਡ ਸਟ੍ਰਾਈਕ ਦੇ ਵਿੱਚ ਸਮੱਸਿਆਵਾਂ ਦੇ ਕਾਰਨ ਇਹ ਸਾਰੀਆਂ ਸੇਵਾਵਾਂ ਪ੍ਰਭਾਵਿਤ ਹੋ ਰਹੀਆਂ। ਕਰਾਊਡ ਸਟ੍ਰਾਈਕ ਨੇ ਆਪਣੀ ਵੈਬਸਾਈਟ ਦੇ ਉੱਤੇ ਇੱਕ ਬਿਆਨ 'ਚ ਕਿਹਾ ਕਿ ਉਹ ਫਾਲਕਨ ਸੈਂਸਰ ਨਾਲ ਸੰਬੰਧਿਤ ਵਿੰਡੋਜ਼ ਕ੍ਰੈਸ਼ ਦੀਆਂ ਰਿਪੋਰਟਾਂ ਤੋਂ ਜਾਣੂ ਨੇ ਤੇ ਇਸ ਦਾ ਸਭ ਤੋਂ ਜ਼ਿਆਦਾ ਅਸਰ ਅਮਰੀਕੀ ਏਅਰਲਾਈਨ ਦੇ ਉੱਤੇ ਪਿਆ ਹੈ। ਅਮਰੀਕਾ ਦੇ ਕਈ ਹਿੱਸਿਆਂ ਦੇ ਵਿੱਚ ਐਮਰਜੈਂਸੀ ਸੇਵਾ 911 ਵੀ ਪ੍ਰਭਾਵਿਤ ਹੋਈ ਤੇ ਇਸ ਕਾਰਨ ਗੈਰ ਐਮਰਜੈਂਸੀ ਕਾਲ ਸੈਂਟਰਾਂ ਦੀਆਂ ਸੇਵਾਵਾਂ ਵੀ ਪ੍ਰਭਾਵਿਤ ਹੋਈਆਂ ਨੇ। ਅਮਰੀਕਾ ਤੋਂ ਇਲਾਵਾ ਆਸਟ੍ਰੇਲੀਆ ਅਤੇ ਜਰਮਨੀ ਦੇ ਵਿੱਚ ਵੀ ਬੈਂਕਿੰਗ, ਟੈਲੀਕਾਮ ਅਤੇ ਮੀਡੀਆ ਆਊਟਲੈਟਸ ਅਤੇ ਏਅਰਲਾਈਨਜ਼ ਦੀਆਂ ਸੇਵਾਵਾਂ ਪ੍ਰਭਾਵਿਤ ਹੋਈਆਂ। ਆਸਟ੍ਰੇਲੀਆ ਦੇ ਰਾਸ਼ਟਰੀ ਸਾਈਬਰ ਸੁਰੱਖਿਆ ਕੋਆਰਡੀਨੇਟਰ ਦਾ ਕਹਿਣਾ ਹੈ ਕਿ ਸ਼ੁੱਕਰਵਾਰ ਦੁਪਹਿਰ ਨੂੰ ਦੇਸ਼ ਦੀਆਂ ਕਈ ਕੰਪਨੀਆਂ ਦੀਆਂ ਸੇਵਾਵਾਂ ਵੱਡੇ ਪੱਧਰ ਉੱਤੇ ਪ੍ਰਭਾਵਿਤ ਹੋ ਗਈਆਂ ਤੇ ਬ੍ਰਿਟੇਨ ਦੇ ਪ੍ਰਮੁੱਖ ਨਿਊਜ਼ ਚੈਨਲ ਦਾ ਕਹਿਣਾ ਹੈ ਕਿ ਪ੍ਰਸਾਰਣ ਉਸ ਦਾ, ਸਕਾਈ ਨਿਊਜ਼ ਦਾ, ਉਹ ਬੰਦ ਹੋ ਗਿਆ ਤੇ ਚੈਨਲ ਦੇ ਕਾਰਜਕਾਰੀ ਚੇਅਰਮੈਨ ਡੇਵਿਡ ਰੋਡਸ ਨੇ ਕਿਹਾ ਕਿ ਇਸ ਚੈਨਲ ਦਾ ਪ੍ਰਸਾਰਣ ਨਹੀਂ ਕੀਤਾ ਜਾ ਰਿਹਾ ਤੇ ਸਾਨੂੰ ਇਸ ਵਿਘਨ ਲਈ ਅਫਸੋਸ ਹੈ। ਬਰਤਾਨੀਆ ਦੀਆਂ ਰੇਲ ਸੇਵਾਵਾਂ ਵਿੱਚ ਵਿਘਨ ਪਿਆ। ਨਿਊਜ਼ ਏਜੰਸੀਆਂ ਦੇ ਮੁਤਾਬਕ ਸੇਵਾਵਾਂ ਦੇ ਵਿੱਚ ਉਹਨਾਂ ਦੀਆਂ ਸੇਵਾਵਾਂ 'ਚ ਵਿਘਨ ਪੈ ਰਿਹਾ ਹੈ। ਇੰਗਲੈਂਡ ਦੇ ਵਿੱਚ ਸਿਹਤ ਬੁਕਿੰਗ ਪ੍ਰਣਾਲੀ ਵੀ ਠੱਪ ਹੋ ਗਈ ਹੈ। ਫਰੰਟੀਅਰ ਏਅਰਲਾਈਨਜ਼ ਡੈਨਵਰ ਵਿੱਚ ਆਧਾਰਿਤ ਅਤੇ ਫਰੰਟੀਅਰ ਗਰੁੱਪ ਹੋਲਡਿੰਗਜ਼ ਦੀ ਇੱਕ ਇਕਾਈ ਕਾਫੀ ਪ੍ਰਭਾਵਿਤ ਹੋਈ। Microsoft ਦੀਆਂ ਸੇਵਾਵਾਂ ਦੇ ਵਿੱਚ ਸਮੱਸਿਆਵਾਂ ਦੇ ਕਾਰਨ ਏਅਰਲਾਈਨਜ਼ ਨੇ 2 ਘੰਟਿਆਂ ਤੋਂ ਵੱਧ ਸਮੇਂ ਲਈ ਉਡਾਣਾਂ ਨੂੰ ਰੋਕ ਦਿੱਤਾ। ਰਾਤ 11 ਵਜੇ ਦੇ ਕਰੀਬ ਫਰੰਟੀਅਰ ਨੇ ਕੰਮ ਸ਼ੁਰੂ ਕਰ ਦਿੱਤਾ ਤੇ ਨਿਊਯਾਰਕ ਦਾ ਸਮਾਂ ਰਵਾਨਗੀ ਉੱਤੇ ਦੇਸ਼ ਵਿਆਪੀ ਵਿਰਾਮ ਜਿਹੜਾ ਚੁੱਕਿਆ ਰਿਹਾ ਹੈ ਤੇ ਆਊਟੇਜ ਨੇ ਰਿਜ਼ਰਵੇਸ਼ਨ ਅਤੇ ਬੁਕਿੰਗਾਂ ਨੂੰ ਵੀ ਪ੍ਰਭਾਵਿਤ ਕੀਤਾ, ਜਿਸ ਨਾਲ ਏਅਰਲਾਈਨ ਦੀ ਬੁਕਿੰਗ ਅਤੇ ਚੈੱਕ ਇਨ ਪ੍ਰਣਾਲੀਆਂ ਦੇ ਨਾਲ-ਨਾਲ ਬੋਰਡਿੰਗ ਪਾਸ ਦੀ ਵੀ ਜਿਹੜੀ ਪਹੁੰਚ ਸੀ, ਉਹ ਵੀ ਪ੍ਰਭਾਵਿਤ ਹੋ ਗਈ ਹੈ। ਲਗਭਗ 130 ਜਹਾਜ਼ਾਂ ਦਾ ਸੰਚਾਲਨ ਕਰਨ ਤੇ ਛੂਟ ਵਾਲੀ ਕੈਰੀਅਰ ਐਲੀਜੈਂਟ ਏਅਰ ਨੂੰ ਵੀ ਰੁਕਾਵਟਾਂ ਦਾ ਸਾਹਮਣਾ ਕਰਨਾ ਪੈ ਗਿਆ ਤੇ ਏਅਰਲਾਈਨਜ਼ ਨੇ ਰਿਜ਼ਰਵੇਸ਼ਨ ਅਤੇ ਬੁਕਿੰਗ ਨਾਲ ਸਮੱਸਿਆਵਾਂ ਦੀ ਰਿਪੋਰਟ ਕੀਤੀ ਹੈ ਅਤੇ ਇਹਨਾਂ ਸਮੱਸਿਆਵਾਂ ਨੂੰ ਹੱਲ ਕਰਨ ਲਈ ਕੰਮ ਕਰ ਰਹੀ ਹੈ। ਸਨ ਕੰਟਰੀ ਏਅਰਲਾਈਨਜ਼ ਹੋਲਡਿੰਗਸ ਦੇ ਵੱਲੋਂ ਲਗਭਗ 50 ਜਹਾਜ਼ਾਂ ਦੇ ਨਾਲ ਇੱਕ ਮਨੋਰੰਜਨ ਕੈਰੀਅਰ ਨੇ ਗਲੋਬਲ ਆਊਟੇਜ ਦੀ ਰਿਪੋਰਟ ਕੀਤੀ ਗਈ, ਪਰ ਇਸ ਲਈ ਜ਼ਿੰਮੇਵਾਰ ਵਿਕਰੇਤਾ ਨੂੰ ਸਪਸ਼ਟ ਨਹੀਂ ਕੀਤਾ। Microsoft ਦੇ ਸਥਿਤੀ ਨੇ ਅਜ਼ੂਰ ਕਲਾਊਡ ਅਤੇ Microsoft 365 ਸੇਵਾਵਾਂ, ਖਾਸ ਤੌਰ ਤੇ ਕੇਂਦਰੀ ਯੂਐਸ ਖੇਤਰ ਦੇ ਵਿੱਚ ਚੱਲ ਰਹੀਆਂ ਸਮੱਸਿਆਵਾਂ ਦਾ ਸੰਕੇਤ ਦਿੱਤਾ ਹੈ ਤੇ ਅਸੀਂ ਇਸ ਮੁੱਦੇ ਤੋਂ ਜਾਣੂ ਹਾਂ ਅਤੇ ਕਈ ਟੀਮਾਂ ਨੂੰ ਸ਼ਾਮਲ ਕੀਤਾ ਗਿਆ ਤੇ ਅਸੀਂ ਮੂਲ ਕਾਰਨ ਨਿਰਧਾਰਤ ਕਰ ਲਿਆ ਅਤੇ Microsoft ਨੇ ਇਹ ਵੀ ਆਖਿਆ ਤੇ ਅਸੀਂ ਵਰਤਮਾਨ ਦੇ ਵਿੱਚ ਕਮੀ ਨੂੰ ਲਾਗੂ ਕਰ ਰਹੇ ਹਾਂ। ਗਾਹਕਾਂ ਨੂੰ ਇਸ ਸਮੇਂ ਰਿਕਵਰੀ ਦੇ ਸੰਕੇਤ ਦੇਖਣੇ ਚਾਹੀਦੇ ਨੇ, ਕਿਉਂਕਿ ਕਮੀ ਖੇਤਰਾਂ ਵਿੱਚ ਸਾਰੇ ਸਰੋਤਾਂ ਵਿੱਚ ਲਾਗੂ ਹੁੰਦੀ ਹੈ। ਤੇ allied pilot association American airlines ਦੇ ਪਾਇਲਟਾਂ ਦੀ ਨੁਮਾਇੰਦਗੀ ਕਰਦੀ ਹੈ ਤੇ ਉਹਨੇ ਦੱਸਿਆ ਕਿ Microsoft ਦੇ ਵਿਘਨ ਦੇ ਕਾਰਨ ਇਸ ਦੀ ਵੈਬਸਾਈਟ ਨੂੰ ਆਫਲਾਈਨ ਲੈ ਲਿਆ ਗਿਆ ਸੀ ਤੇ ਇਸ ਘਟਨਾ ਨੇ ਫਰੰਟੀਅਰ ਏਅਰਲਾਈਨਜ਼ ਦੀਆਂ ਚੁਣੌਤੀਆਂ ਨੂੰ ਵਧਾ ਦਿੱਤਾ ਹੈ ਤੇ ਇਸ ਦੀ ਬੁਕਿੰਗ ਅਤੇ ਚੈੱਕ ਇਨ ਪ੍ਰਣਾਲੀਆਂ ਨੂੰ ਪ੍ਰਭਾਵਿਤ ਕੀਤਾ ਹੈ ਅਤੇ ਉਡਾਣਾਂ ਉੱਤੇ ਦਸਤਕ ਦਾ ਪ੍ਰਭਾਵ ਵੀ ਪਾਇਆ। ਸੀਐਮ ਦੇ ਅਨੁਸਾਰ ਫਰੰਟੀਅਰ ਲਗਭਗ 150 ਜਹਾਜ਼ਾਂ ਦਾ ਸੰਚਾਲਨ ਕਰਦਾ ਹੈ ਤੇ ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਨੇ ਇਹ ਦੱਸਿਆ ਕਿ ਐਲੀਜੀਐਂਟ ਏਅਰਲਾਈਨ ਅਤੇ ਡੈਲਟਾ ਏਅਰਲਾਈਨਜ਼ ਨੇ ਆਊਟੇਜ ਦੇ ਨਾਲ ਜੁੜੇ ਸੰਚਾਰ ਮੁੱਦਿਆਂ ਦੇ ਕਾਰਨ ਜ਼ਮੀਨੀ ਸਟਾਪ ਵੀ ਜਾਰੀ ਕੀਤੇ ਨੇ। ਤੇ ਹੁਣ ਇਹਦਾ ਅਸਰ ਪੂਰੀ ਦੁਨੀਆ ਤੇ ਦੇਖਣ ਨੂੰ ਮਿਲ ਰਿਹਾ ਤੇ Microsoft ਜਲਦ ਤੋਂ ਜਲਦ ਇਸ ਨੂੰ ਠੀਕ ਕਰਨ ਦੇ ਵਿੱਚ ਲੱਗਾ ਹੋਇਆ, ਕਿਸੇ ਢੰਗ ਨਾਲ ਜਲਦੀ ਸਹੀ ਹੋ ਜਾਏ। ਤੇ ਇਹਦਾ ਜਿਹੜਾ ਅਸਰ ਹੈ ਦੁਨੀਆ ਭਰ ਤੇ, ਜਿੱਥੇ ਵਿਅਕਤੀ ਤੇ ਜਾਂ ਯਾਤਰੀ ਪ੍ਰਭਾਵਿਤ ਹੋ ਰਹੇ ਨੇ, ਉਸ ਦੇ ਨਾਲ ਨਾਲ ਬਾਕੀ ਸੈਕਟਰ ਵੀ ਜਿਹੜੇ ਨੇ ਇਹਦੇ ਨਾਲ ਨਾਲ ਪ੍ਰਭਾਵਿਤ ਹੋ ਰਹੇ ਨੇ।